ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਸਰ, ਆਪਣੀ ਰਾਮਲੀਲਾ ਕਮੇਟੀ ਬਾਰੇ ਦੱਸੋ ਸਭ ਤੋਂ ਪਹਿਲਾਂ।
ਸਾਡੇ ਜੀ ਇਹ ਆਪਣੇ ਸ਼੍ਰੀ ਮਹਾਵੀਰ ਰਾਮਲੀਲਾ ਕਲੱਬ, ਨਾਟਕ ਕਲੱਬ ਗੁਰਦਾਸਪੁਰ, ਜਿਹੜੀ ਤਕਰੀਬਨ ਕੋਈ ਤੀਹ ਪੈਂਤੀ ਸਾਲ ਤੋਂ ਚੱਲ ਰਹੀ ਹੈ ਔਰ ਇਹਨਾਂ ਦੇ ਜਿਹੜੇ ਕਲਾਕਾਰ ਨੇ, ਬਹੁਤ ਆਪਣੇ ਲਗਨ ਦੇ ਨਾਲ ਸਾਰੇ ਹੀ ਕੰਮ ਕਰ ਰਹੇ ਆ।
ਸਰ, ਤਿਉਹਾਰਾਂ ਦੇ ਦਿਨ ਹੈ, ਬਹੁਤ ਹੀ ਚਹਿਲ ਪਹਿਲ ਹੈ ਤੇ ਰਾਮਲੀਲਾ 'ਚ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ ਤੁਹਾਨੂੰ ਲੋਕਾਂ ਦਾ?
ਹਾਂਜੀ, ਬਿਲਕੁਲ ਜੀ, ਬਹੁਤ ਵਧੀਆ ਮਿਲ ਰਿਹਾ ਜੀ। ਇੱਥੇ ਸਾਡੇ ਮੰਚ ਦੇ ਉੱਤੇ ਆਸੇ-ਪਾਸੇ ਕੋਈ ਇੱਕ ਮਨਾਹੀ ਆ, ਕੋਈ ਸ਼ਰਾਬ ਦਾ ਸੇਵਨ ਕਰਕੇ, ਕੋਈ ਵੀ ਨਸ਼ਾ ਕਰਕੇ ਇੱਥੇ ਨਹੀਂ ਆਊਗਾ। ਇਹ ਅਸੀਂ ਇਹਦੇ ਮਤਲਬ ਸਾਰੀ ਪਹਿਲਾਂ ਅਨਾਉਂਸਮੈਂਟ ਕਰ ਚੁੱਕੇ ਹਾਂ
ਸਰ, ਪਿੱਛੇ ਜੀ ਆਪਾਂ ਰਿਆੜ ਸਾਹਿਬ ਜਿਹੜੇ ਆ ਦੁਸਹਿਰਾ ਕਮੇਟੀ ਦੇ ਪ੍ਰਧਾਨ, ਉਹਨਾਂ ਨਾਲ ਵੀ ਗੱਲ ਕੀਤੀ ਸੀ।
ਜੀ।
ਲਾਸਟ ਟਾਈਮ ਕੁਛ ਕਮੇਟੀਆਂ ਵੱਲੋਂ ਜਿਹੜਾ ਆ ਗਾਣੇ ਤੇ ਜਿਹੜੇ ਨਹੀਂ ਸੁਣਨ ਯੋਗ ਹੈਗੇ ਜਾਂ ਦੇਖਣ ਯੋਗ ਹੈਗੇ, ਉਹਨਾਂ ਗਾਣਿਆਂ ਤੇ ਜਿਹੜਾ ਆ ਦ੍ਰਿਸ਼ ਦਿਖਾਏ ਗਏ ਸੀ, ਉਹਨਾਂ ਬਾਰੇ ਕਿਸ ਤਰ੍ਹਾਂ ਦੀ ਪਾਬੰਦੀ ਹੈ ਜਾਂ ਕਿਸ ਤਰ੍ਹਾਂ ਦੇ ਐਤਕੀ ਜਿਹੜੇ ਆ ਉਪਰਾਲੇ ਕਰ ਕੀਤੇ ਜਾ ਰਹੇ?
ਵੇਖੋ ਜੀ, ਸਾਡੀ ਤਕਰੀਬਨ ਤਿੰਨ ਚਾਰ ਸਾਲ ਤੋਂ ਇਹਦੀ ਬਿਲਕੁਲ ਪਾਬੰਦੀ ਆ, ਕੋਈ ਅਸ਼ਲੀਲ ਗਾਣਾ ਨਹੀਂ ਲੱਗੂਗਾ, ਕੋਈ ਸਟੇਜ ਦੇ ਉੱਤੇ ਕੋਈ ਜਿਹੜਾ ਮਰਿਆਦਾ ਤੋਂ ਵੱਖਰਾ ਗਾਣਾ ਉਹ ਕੋਈ ਨਹੀਂ ਲੱਗੂਗਾ। ਬਿਲਕੁਲ ਮਰਿਆਦਾ ਦੇ ਨਾਲ ਹੀ ਇਹ ਸਾਰਾ ਕੰਮ ਚੱਲੂਗਾ। ਬਾਕੀ ਪਬਲਿਕ ਨੂੰ ਆਪਾਂ ਇਹ ਪਹਿਲਾਂ ਅਨਾਉਂਸਮੈਂਟ ਕਰਦੇ ਹਾਂ ਭਈ ਸ਼ਰਾਬ ਪੀ ਕੇ ਕੋਈ ਇੱਥੇ ਨਾ ਆਵੇ ਮੰਚ ਤੇ, ਜਿਹੜਾ ਕਿ ਸਾਰਿਆਂ ਦੇ ਭੈੜਾ ਅਸਰ ਪਵੇ।
ਪੁਲਿਸ ਪ੍ਰਸ਼ਾਸਨ ਦਾ ਸਰ ਕਿੱਦਾਂ ਦਾ ਪ੍ਰਬੰਧ ਰਿਹਾ?
ਪ੍ਰਸ਼ਾਸਨ ਬਿਲਕੁਲ ਜੀ, ਸਾਨੂੰ ਪ੍ਰਸ਼ਾਸਨ ਜਿਹੜੀ ਪੂਰੀ ਮਦਦ ਕਰ ਰਿਹਾ, ਸੀ I D ਆਪਣਾ ਕੰਮ ਕਰ ਰਿਹਾ, ਪੁਲਿਸ ਆਪਣਾ ਕੰਮ ਕਰ ਰਹੀ ਹੈ।
ਤੇ ਸਰ, ਅੱਜ ਦੀ ਜਿਹੜੀ ਪੀੜ੍ਹੀ ਹੈ, ਜਿਹੜੇ ਨੌਜਵਾਨ ਹੈ, ਤਕਰੀਬਨ ਮੋਬਾਈਲਾਂ ਵਿੱਚ ਜਿਹੜੇ ਫਸੇ ਨੇ, ਉਹ ਰਾਮਲੀਲਾ ਨੂੰ ਇੰਨਾ ਪਸੰਦ ਨਹੀਂ ਕਰਦੇਗੇ। ਕੀ ਕਾਰਨ ਹੈਗਾ? ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਹੋ?
ਵੇਖੋ ਜੀ, ਸਾਡਾ ਸੰਦੇਸ਼ ਤੇ ਇਹੋ ਹੀ ਆ ਕਿ ਜਿਹੜੇ ਛੋਟੇ ਬੱਚੇ ਆ ਜਾਂ ਯੰਗ ਬੱਚੇ ਆ, ਉਹ ਨਸ਼ੇ ਪੱਤੇ ਛੱਡ ਕੇ ਬਿਲਕੁਲ ਰਾਮ ਜੀ ਦੇ ਚਰਨਾਂ ਨਾਲ ਜੁੜਨ ਔਰ ਚੰਗੀ ਸਿ- ਸਿੱਖਿਆ ਲੈਣ, ਨਸ਼ਿਆਂ ਤੋਂ ਰਹਿਤ ਰਹਿਣ। ਇਹਦੇ ਬਾਰੇ ਅਸੀਂ ਸਾਰਿਆਂ ਨੂੰ, ਬੱਚਿਆਂ ਨੂੰ ਸਟੇਜ ਤੋਂ ਅਨਾਉਂਸਮੈਂਟ ਕਰਦੇ ਹਾਂ ਵੀ ਨਸ਼ੇ ਵਗੈਰਾ ਦਾ ਸੇਵਨ ਨਾ ਕਰਨ, ਧਾਰਮਿਕ ਕੰਮਾਂ 'ਚ ਰੁਚੀ ਲੈਣ, ਜਿਹੜਾ ਕਿ ਉਹਨਾਂ ਦਾ ਖਿਆਲ ਉੱਧਰੋਂ ਹਟ ਜਾਵੇ।
ਜੀ ਸਰ। ਸਰ, ਅੱਜ ਜਿਹੜੀ ਰਾਮਲੀਲਾ ਹੋ ਰਹੀ ਹੈ, ਇਹਦੇ ਵਿੱਚ ਕਿਹੜੇ ਕਿਹੜੇ ਜਿਹੜੇ ਅੱਜ ਦ੍ਰਿਸ਼ ਦਿਖਾਏ ਜਾਣਗੇ ਲੋਕਾਂ ਨੂੰ?
ਅੱਜ ਮਹਾਵੀਰ ਰਾਮ ਨਾਟਕ ਕਲੱਬ ਨਜ਼ਦੀਕ ਪਾਣੀ ਵਾਲੀ ਟੈਂਕੀ, ਹਨੂੰਮਾਨ ਚੌਂਕ, ਗੁਰਦਾਸਪੁਰ ਦਾ ਇਹ ਮੰਚ ਅੱਜ ਆਪਣੀ ਦੂਸਰੀ ਨਾਈਟ ਜਿਹੜੀ ਹੈ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਸਭ ਤੋਂ ਪਹਿਲਾਂ ਲੰਕਾਪਤੀ ਰਾਜਾ ਰਾਵਣ ਦਾ ਹੰਕਾਰ ਦਿਖਾਇਆ ਜਾਏਗਾ। ਅੱਜ ਉਹਨਾਂ ਨੇ ਇਹ ਸ਼ੋਅ ਕਰਨਾ ਹੈ ਕਿ ਮੇਰੇ ਤੋਂ ਬਲੀ ਕੋਈ ਨਹੀਂ ਹੈ, ਤਿੰਨਾਂ ਲੋਕਾਂ ਦਾ ਮੈਂ ਵਿਜੇਤਾ ਹਾਂ। ਹੰਕਾਰ ਹੋ ਗਿਆ ਉਹਨਾਂ ਨੂੰ ਆਪਣੀ ਤਾਕਤ ਦੇ ਉੱਤੇ। ਉਸ ਤੋਂ ਬਾਅਦ ਉਹਨਾਂ ਨੇ ਸਾਧੂਆਂ ਦੇ ਉੱਤੇ ਤ- ਤਸ਼ੱਦਦ ਕਰਨਾ ਹੈ। ਇਹ ਸਾਰੀ ਪੁਕਾਰ ਲੈ ਕੇ ਨਾਰਦ ਮੁਨੀ ਨੇ ਵਿਸ਼ਨੂੰ ਧਾਮ, ਯਾਨੀ ਕਿ ਬੈਕੁੰਠ ਧਾਮ ਦੇ ਵਿੱਚ ਜਾਣਾ ਹੈ, ਧਰਤੀ ਦੀ ਪੁਕਾਰ ਦੱਸਣੀ ਹੈ। ਤੇ ਉਸ ਵੇਲੇ ਭਗਵਾਨ ਵਿਸ਼ਨੂੰ ਨੇ ਨਾਰਦ ਜੀ ਨੂੰ ਇਹ ਸੰਕਲਪ ਦੇ ਇੱਕ ਵਚਨ ਦੇਣਾ ਹੈ ਕਿ ਮੈਂ ਅਵਤਾਰ ਲੈ ਕੇ ਧਰਤੀ ਲੋਕ ਤੇ ਆ ਰਿਹਾ ਵਾਂ ਤੇ ਰਾਖਸ਼ਾਂ ਲੋਕਾਂ ਦਾ, ਬੁਰੇ ਲੋਕਾਂ ਦਾ ਮੈਂ ਨਾਸ਼ ਕਰਾਂਗਾ, ਸੰਹਾਰ ਕਰਾਂਗਾ। ਅੱਜ ਦੂਸਰਾ ਦ੍ਰਿਸ਼ ਦਿਖਾਵਾਂਗੇ ਅਸੀਂ ਵਿਸ਼ਨੂੰ ਅਵਤਾਰ।
ਸਰ, ਜਿਹੜੀ ਤੁਹਾਡੀ ਇਹ ਰਾਮਲੀਲਾ ਹੈ, ਇਹਦਾ ਮਤਲਬ ਕਿ ਕਿੰਨੇ ਵਜੇ ਤੱਕ ਜਿਹੜੇ ਆ ਦ੍ਰਿਸ਼ ਦਿਖਾਏ ਜਾਂਦੇ ਨੇ?
ਬਾਰਾਂ ਵਜੇ ਤੱਕ ਅਸੀਂ ਇਹ ਕੀਤਾ ਕਿ ਬਾਰਾਂ ਵਜੇ ਤੱਕ ਸਾਡੀ ਜਿਹੜੀ ਰਾਮ ਰਮਾਇਣ ਹੈ ਉਹ ਚੱਲਦੀ ਹੈ, ਉਸ ਤੋਂ ਬਾਅਦ ਅਸੀਂ ਇਹਨੂੰ ਕਲੋਜ਼ ਕਰ ਦਿੰਦੇ ਹਾਂ।
ਲੋਕਾਂ ਦਾ ਤਾਂ ਸਰ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ?
ਦੇਖੋ, ਅੱਛਾ ਰਿਸਪੌਂਸ ਮਿਲ ਰਿਹਾ ਵਾ। ਪਿਛਲੇ ਸਾਲਾਂ 'ਚ ਕੁਝ ਕਰੇਜ਼ ਘਟਿਆ ਸੀ ਲੋਕਾਂ ਦਾ, ਲੇਕਿਨ ਜਿਉਂ-ਜਿਉਂ ਮੰਚ ਦੇ ਉੱਤੇ ਚੰਗੀਆਂ ਚੀਜ਼ਾਂ ਦਿਖਾਵਾਂਗੇ, ਠੀਕ ਹੈ, ਤੇ ਲੋਕਾਂ ਦਾ ਕਰੇਜ਼ ਵਧੇਗਾ। ਬੱਚਿਆਂ ਨੂੰ ਚੰਗੀ ਗਾਈਡਲਾਈਨ ਦੇਵਾਂਗੇ, ਬੱਚਿਆਂ ਨੂੰ ਨਸ਼ਾ ਮੁਕਤ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਇਸ ਕਰਕੇ ਪੇਰੈਂਟਸ ਜਿਹੜੇ ਨੇ ਉਹ ਵੀ ਸਹਿਯੋਗ ਕਰ ਰਹੇ ਨੇ ਸਾਨੂੰ ਔਰ ਆਪਣੇ ਬੱਚਿਆਂ ਨੂੰ ਸਾਡੇ ਕੋਲ ਭੇਜ ਰਹੇ ਨੇ, ਜਿਹਦੇ ਨਾਲ ਅਸੀਂ ਬੱਚਿਆਂ ਨੂੰ ਚੰਗੀ ਸਿੱਖਿਆ, ਅਧਿਆਤਮ ਦੇ ਉੱਤੇ ਉਹਨਾਂ ਨੂੰ ਸਿੱਖਿਆ ਦੇ ਕੇ ਇਸ ਮੰਚ ਦੇ ਉੱਤੇ ਕਲਾ ਕਰਵਾਉਂਦੇ ਹਾਂ ਉਹਨਾਂ ਕੋਲੋਂ। ਠੀਕ ਹੈ ਜੀ, ਇਹ ਸਾਰੀ ਚੀਜ਼ਾਂ ਜਿਹੜੀਆਂ ਵਾ ਇਹ ਮੁੱਖ ਹੈ।
ਲਾਸਟ ਵਿੱਚ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਸਰ?
ਸੰਦੇਸ਼ ਇਹੀ ਦੇਣਾ ਚਾਹੁੰਦੇ ਹਾਂ ਕਿ ਬੁਰਾਈ ਦੇ ਉੱਤੇ ਸੱਚਾਈ ਦੀ ਜਿੱਤ ਹੈ। ਅਸੀਂ ਆਪਣੇ ਸਮਾਜ ਦੇ ਵਿੱਚ ਵੱਧ ਰਹੀਆਂ ਕੁਰੀਤੀਆਂ, ਪਾਪ, ਅਪਰਾਧ, ਨਸ਼ਾ, ਇਹਨਾਂ ਚੀਜ਼ਾਂ ਨੂੰ ਖਤਮ ਕਰਨ ਵਾਸਤੇ ਰਮਾਇਣ ਦੇ ਨਾਲ ਜੁੜਨਾ ਬਹੁਤ ਜ਼ਰੂਰੀ ਹੈ। ਇਹ ਸਤਯੁਗ ਦਾ ਪ੍ਰਸੰਗ ਹੈ ਜਿਹੜਾ ਅਸੀਂ ਕਲਯੁਗ ਦੇ ਵਿੱਚ ਜਿਹੜੀ ਹੈ ਇਹ ਪ੍ਰਥਾ ਫਿਰ ਚਲਾ ਰਹੇ, ਦਿਖਾ ਰਹੇ ਹਾਂ ਲੋਕਾਂ ਨੂੰ ਕਿ ਹਮੇਸ਼ਾ ਬੁਰਾਈ ਦੀ ਹਾਰ ਹੁੰਦੀ ਹੈ ਤੇ ਸੱਚਾਈ ਦੀ ਜਿੱਤ ਹੁੰਦੀ ਹੈ। ਜੇ ਅਸੀਂ ਚੰਗੇ ਕੰਮ ਕਰਾਂਗੇ ਤੇ ਚੰਗਾ ਰਿਜ਼ਲਟ ਆਏਗਾ, ਜੇ ਮਾੜੇ ਕਰਾਂਗੇ ਤੇ ਉਹ ਅਸੀਂ ਬੁਰਾਈ ਦੇ ਵਿੱਚ ਹੀ ਗਿਣੇ ਜਾਵਾ ਗਿਣੇ ਜਾਵਾਂਗਾ, ਜਿਹਦੇ ਨਾਲ ਬੁਰਾਈ ਦਾ ਅੰਤ ਕਰਨ ਵਾਸਤੇ ਭਗਵਾਨ ਵਿਸ਼ਨੂੰ ਜੀ ਨੂੰ ਅਵਤਾਰ ਲੈਣਾ ਪੈਂਦਾ ਹੈ ਔਰ ਲਿਆ ਹੈ ਉਹਨਾਂ ਨੇ, ਜਿਹਦੇ ਨਾਲ ਬੁਰੇ ਲੋਕਾਂ ਦਾ ਉਹਨਾਂ ਨੇ ਸੰਹਾਰ ਕੀਤਾ ਹੈ।